ਵੀ ਵੱਧਦੀ ਹੋ।
ਤੁਹਾਨੂੰ ਸਫੈਦਾ ਦਿਖਾਉਣਾ ਜੀ ਆਪਾਂ ਪਿੰਜੌਰ ਗਾਰਡਨ ਦੇ ਵਿੱਚ ਸਾਹਮਣੇ ਬਿਲਕੁਲ। ਪਹਿਲਾਂ ਤੁਹਾਨੂੰ ਅੰਬ ਦਾ ਬੂਟਾ ਦਿਖਾਇਆ ਸੀਗਾ, ਤੁਸੀਂ ਕਹੋ ਟਿੱਚਣਾ ਕਰਦਾ ਗਾ। ਆਹ ਦੇਖੋ ਤੁਸੀਂ, ਸਫੈਦਾ ਗਾ ਇਹ, ਹਿਸਾਬ ਲਾ ਲਓ ਤੁਸੀਂ ਆਪੀ।
ਉੱਪਰੋਂ ਦੇਖੋ ਇਹਦੀਆਂ ਨਿਕਲੀਆਂ ਬ੍ਰਾਂਚਸ।
ਤੇ ਹੌਲੀ ਹਾਂ, ਦੇਖੋ ਕਿੰਨੀਆਂ ਬ੍ਰਾਂਚਾਂ ਨੇ ਇਹਦੀਆਂ, ਤੁਸੀਂ ਹਿਸਾਬ ਲਾ ਲਓ ਆਪੇ ਵੀ। ਗਿਣੇ ਮਾਸਟਰ ਜੀ ਕਿੰਨੀਆਂ ਨੇ?
30 ਦੇ ਕਰੀਬ ਸਫੈਦੇ ਬਣ ਸਕਦੇ, ਮਤਲਬ ਜਿਹਦੇ ਇਹਦਾ
ਜੜ ਭਰਾਵੋ ਇੱਕ ਹੈਗੀ ਤੇ ਬ੍ਰਾਂਚਾਂ ਇਹਦੇ 30 ਨਹੀਂ ਗੀਆਂ, ਜਾਣੀ ਕਿ 30 ਸਫੈਦਿਆਂ ਦਾ ਮੁੱਢ ਆ ਇਹ। ਇਹਨਾਂ ਨੇ ਪੱਟਿਆ ਨਹੀਂ ਮਾਂ ਦੇ ਪੁੱਤਾਂ ਨੇ ਵੀ ਸਾਡੀ ਹਵਾ ਪ੍ਰਦੂਸ਼ਿਤ ਹੋਊਗੀ।
ਮਾੜਾ ਜਿਹਾ ਪਰਲੇ ਪਾਸੇ।
ਉੱਤੋਂ ਨਹੀਂ ਵਗ ਰਿਹਾ ਕਿਵੇਂ?
ਉੱਧਰ ਦੀ, ਹਾਂ, ਥੋੜਾ ਆਈਡੀਆ ਦੇਖੋ।
ਆਈਡੀਆ ਹੋ ਜੂ ਨਾ। ਦੇਖੋ ਤੁਸੀਂ ਭਰਾਵੋ ਕਿੰਨੀ ਮੋਟਾਈ ਹੈ ਇਹਦੀ ਸਫੈਦੇ ਦੀ, ਦੇਖੋ ਬ੍ਰਾਂਚਾਂ ਇਹਦੀਆਂ। ਤੇ ਮੈਂ ਤਾਂ ਸਫੈਦਾ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇਹਦੇ ਨਾਲ ਦਾ। ਸਫੈਦਾ ਹੈ ਤਾਂ ਪੱਕਾ ਇਹ, ਹੋਰ ਗੱਲ ਨਹੀਂ ਕੋਈ ਹੈਗੀ ਕਿ ਤੁਸੀਂ ਕਹੋ ਵੀ ਇਹ ਤਾਂ ਹੋਰ ਦਰਖਤ ਹੈਗਾ। ਦੇਖੋ ਸਫੈਦਾ ਹੈਗਾ। ਦਿਖਾਉਣ ਦਾ ਮਕਸਦ ਸਾਡਾ ਇਹ ਆ ਵੀ ਦੇਖੋ ਕਿੰਨੇ ਕਿੰਨੇ ਪੁਰਾਣੇ ਦਰਖਤ ਪਏ ਨੇ। ਅਸੀਂ ਉਦੋਂ ਹੀ ਕਹਿੰਦੇ ਵੀ ਸਾਡੇ ਪੱਤੇ ਖਿੰਡਦੇ ਨੇ ਜੀ। ਉਹ ਤੱਕ ਦੇਖੋ ਕਿੰਨੀ ਮੋਟਾਈ ਆ ਭਰਾਵੋ ਡਾਹਣੇ ਦੀ। ਬਾਈ ਨੇ ਗਿਣੇ ਸੀ ਮਾਸਟਰ ਜੀ ਨੇ 30 ਵਿੱਚੋਂ ਇਹੋ ਜਿਹੇ ਮੋਟੇ ਨਿਕਲਦੇ ਨੇ ਇਹਦੇ ਸਫੈਦੇ। ਆਹ ਦੇਖੋ ਭਰਾਵੋ, ਮੰਗੂ ਦਾ ਕਹਾਣਾ, ਮੰਗੂ ਹਰਲਾਲਾ ਸਾਹਿਬ, ਲਾ ਲਓ ਭਰਾਵੋ ਤੁਸੀਂ ਹਿਸਾਬ ਹੁਣ ਇਹਦਾ, ਤੇ ਕਿੰਨੀ ਮੋਟਾਈ ਹੈ ਸਫੈਦੇ ਦੀ। ਮੈਂ ਉਹਦੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇਹੋ ਜਿਹਾ ਇੰਨਾ ਮੋਟਾ ਸਫੈਦਾ। ਜੇ ਇਸ ਨੂੰ ਯਕੀਨ ਨਹੀਂ ਆਉਂਦਾ ਤਾਂ ਆ ਜਾਓ ਫਿਰ ਪਿੰਜੌਰ, ਪਿੰਜੌਰ ਗਾਰਡਨ, ਜਿੱਥੇ ਉਹ ਊਠ ਘੋੜੇ ਖੜਾਉਂਦੇ ਹੁੰਦੇ ਨੇ, ਉੱਥੇ ਆ ਇਹ ਸਫੈਦਾ। ਦੇਖਣ ਵਾਲੀ ਚੀਜ਼ ਹੈ, ਦਰਸ਼ਨ ਕਰਨ ਵਾਲੀ ਚੀਜ਼ ਹੈ ਇਹਦੀ। ਤੇ ਕਿੰਨੀ ਜੜ ਮੋਟੀ ਹੈ ਇਹਦੀ। ਬੱਲੇ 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 ਬੱਲੇ, ਹੋ ਤੱਕ ਬੱਲੇ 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 ਬੱਲੇ। ਦੇਖੋ ਭਰਾਵੋ, ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ।